ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਾ ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਨੂੰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਵਾਲੀ ਵੀਡੀਓ ਕਮੀਜ਼ ਦੀ ਕਟਿੰਗ ਦੱਸਣੀ ਹੈ ਜੀ। ਆਪਾਂ ਸੌਫਟ ਕਾਟਨ ਦਾ ਕੱਪੜਾ ਤੇ ਕੱਪੜੇ ਨੂੰ ਆਪਾਂ ਹਰ ਇੱਕ ਵੀਡੀਓ 'ਚ ਤੁਹਾਨੂੰ ਮੈਂਸ਼ਨ ਕਰ ਦਿੰਦੇ ਆ ਵੀ ਵਾਸ਼ ਕਰ ਲਿਆ ਕਰੋ। ਕਾਟਨ ਦਾ ਕੱਪੜਾ, ਹਰ ਇੱਕ ਕੱਪੜਾ ਧੋਣਾ ਪੈਂਦਾ, ਠੀਕ ਹੈ ਜੀ। ਉਹਨੂੰ ਧੋ ਲਿਆ ਕਰੋ ਚੰਗੀ ਤਰ੍ਹਾਂ, ਸ਼ਰਿੰਕੇਜ ਹੁੰਦੀ ਹੈ ਜੋ ਹੋ ਜਾਂਦੀ ਆ। ਤੇ ਇੱਕ ਨਾ ਇਸ ਕੱਪੜੇ ਦੇ ਵਿੱਚ ਜੋ ਹੁੰਦਾ ਕਾਟਨ ਦਾ ਕੱਪੜਾ, ਉਹਦੇ ਵਿੱਚ ਨਾ ਕਾਣ ਕਈ ਵਾਰ ਕਈ ਪੀਸਾਂ 'ਚ ਹੁੰਦੀ ਆ, ਕਈਆਂ 'ਚ ਨਹੀਂ ਹੁੰਦੀ ਹੈ ਨਾ। ਕਾਣ ਕੱਢਣ ਲਈ ਤੁਸੀਂ ਪਹਿਲਾਂ ਹੀ ਇਹ ਚੈੱਕ ਕਰ ਲਿਆ ਕਰੋ ਜੇ ਕੱਪੜੇ ਦੇ ਵਿੱਚ ਕਾਣ, ਹੁਣ ਦੇਖੋ ਇਹਦੇ ਵਿੱਚ ਕਿੰਨੀ ਜ਼ਿਆਦਾ ਹੈ ਨਾ, ਤਾਂ ਇਹ ਕਟਿੰਗ ਪਹਿਲਾਂ ਹੀ ਕਰ ਦਿਆ ਕਰੋ। ਜੇ ਤੁਸੀਂ ਇਹ ਚੀਜ਼ ਨਹੀਂ ਪਹਿਲਾਂ ਚੈੱਕ ਕਰਦੇ, ਫਿਰ ਉਹ ਤੁਹਾਡੀ ਇਹ ਕਾਣ ਸੈਟਿੰਗ ਅੱਗੇ ਨਹੀਂ ਆਊਗੀ। ਇਹਨੂੰ ਕੱਢਣ ਦਾ ਤਰੀਕਾ, ਕੱਪੜੇ ਨੂੰ ਇਸ ਤਰ੍ਹਾਂ ਦੋਨੇ ਤਹਿਾਂ ਫੋਲਡਿੰਗ ਕਰ ਲਿਆ ਕਰੋ। ਫੋਲਡਿੰਗ ਕਰਨ ਤੋਂ ਬਾਅਦ ਦੇਖੋ ਜੀ, ਇੱਧਰਲੀ ਸਾਈਡ ਇੰਨਾ ਕੱਪੜਾ ਵੱਧ ਗਿਆ, ਤੁਹਾਨੂੰ ਦਿਖ ਰਿਹਾ ਉਹ ਵੀਡੀਓ ਦੇ ਵਿੱਚ ਹੈ ਨਾ, ਤੇ ਇੱਧਰਲੀ ਸਾਈਡ ਵੀ ਇੰਨਾ ਹੀ ਵਧਿਆ। ਇਹਨੂੰ ਪਹਿਲਾਂ ਹੀ ਛਾਂਟੀ ਕਰ ਦਿਆ ਕਰੋ, ਠੀਕ ਹੈ ਜੀ। ਇਹ ਕਮੀਜ਼ ਹੈ ਇਹਨਾਂ ਦਾ, ਬਾਟਮ ਇਹਨਾਂ ਨਾਲ ਮੈਚਿੰਗ ਬਾਟਮ ਸੀਗੀ, ਉਹ ਆਪਾਂ ਕਟਿੰਗ ਦੇ ਚੁੱਕੇ ਹਾਂ ਤੁਹਾਨੂੰ। ਆਹ ਲਓ ਜੀ, ਇੱਧਰਲੀ ਸਾਈਡ ਵੀ ਆ ਦੇਖੋ ਇੰਨਾ ਜ਼ਿਆਦਾ ਕਾਣ ਹੈ ਇਹਦੇ ਵਿੱਚ। ਇਹ ਕਟਿੰਗ ਪਹਿਲਾਂ ਕਰ ਦਿਆ ਕਰੋ ਤੁਸੀਂ। ਜੇ ਤੁਸੀਂ ਇਹਨੂੰ ਕਟਿੰਗ ਫੋਲਡਿੰਗ ਕਰਕੇ ਪੱਲੇ ਹੈ ਨਾ ਫੇਰ ਕਟਿੰਗ ਕਰੋਗੇ, ਉਹ ਸੈੱਟ ਨਹੀਂ ਆਊਗੀ। ਇਹਨੂੰ ਦੂਹਰਾ ਕਰਕੇ ਪਹਿਲਾਂ ਹੀ ਛਾਂਟੀ ਕਰ ਦਿਆ ਕਰੋ ਇਸ ਕੱਪੜੇ ਦੀ, ਜਿੰਨੀ ਕੁ ਕਾਣ ਹੁੰਦੀ ਹੈ ਇਸ ਤਰ੍ਹਾਂ ਛਾਂਟੀ ਕਰ ਦਿਆ ਕਰੋ ਪਹਿਲਾਂ ਹੀ। ਜੇ ਤੁਸੀਂ ਇਹ ਕੱਪੜੇ ਨੂੰ ਕਮੀਜ਼ ਦੀ ਲੰਬਾਈ ਲਾ ਕੇ ਦੂਹਰੀ ਫੋਲਡਿੰਗ ਕਰਕੇ, ਜਿਵੇਂ ਆਪਾਂ ਪੱਲੇ ਦੀ ਫੋਲਡਿੰਗ ਤਾਂ ਕਰਨੀ ਪੈਣੀ ਹੈ ਘੇਰੇ ਦੇ ਹਿਸਾਬ ਨਾਲ ਹੈ ਨਾ, ਇਸ ਤਰ੍ਹਾਂ ਘੇਰਾ ਨਹੀਂ ਆਉਣਾ, ਤਾਂ ਫਿਰ ਇਹ ਜਿਹੜਾ ਕਾਣ ਆ ਸੈੱਟ ਨਹੀਂ ਆਊਗਾ। ਗਾਂਹ ਦੀ ਗਾਂਹ ਗਾਂਹ ਦੀ ਗਾਂਹ ਘੱਟ ਵੱਧ ਹੁੰਦਾ ਜਾਂਦਾ, ਇੱਕ ਤਾਂ ਪਰਫੈਕਟ ਕਟਿੰਗ ਨਹੀਂ ਹੁੰਦੀ, ਠੀਕ ਹੈ ਜੀ। ਮੈਂ ਤਾਂ ਇਸ ਤਰ੍ਹਾਂ ਹੀ ਕਰਦੀ ਹੁੰਦੀ ਹਾਂ ਵੀ ਪਹਿਲਾਂ ਇਸ ਤਰ੍ਹਾਂ ਦੂਹਰੀ ਤਹਿ ਕਰਕੇ ਇਹਦੀ ਛਾਂਟੀ ਕਰ ਦਿੰਦੇ ਹਾਂ, ਜਿੰਨਾ ਕੁ ਕੱਪੜੇ ਦੀ ਕਾਣ ਆ ਉਹ ਸੈੱਟ ਹੋ ਜਾਂਦੀ ਹੈ, ਠੀਕ ਹੈ ਜੀ। ਹੁਣ ਦੇਖੋ, ਹੁਣ ਇਹਨਾਂ ਦੇ ਕਮੀਜ਼ ਦਾ ਮੈਂ ਤੁਹਾਨੂੰ ਨਾਪ ਪਹਿਲਾਂ ਮੈਂਸ਼ਨ ਕਰ ਦਿੰਦੀ ਹਾਂ ਕੀ ਨਾਪ ਹੈਗਾ, ਠੀਕ ਹੈ ਜੀ। ਹਾਂਜੀ, ਇਹਨਾਂ ਦੇ ਕਮੀਜ਼ ਦੀ ਲੰਬਾਈ ਹੈਗੀ ਹੈ ਜੀ ਤਰਤਾਲੀ ਇੰਚ ਤਿਆਰ ਹੈ, ਘੇਰ ਉੱਨੀ ਇੰਚ ਤਿਆਰ ਆ ਤੇ ਛਾਤੀ ਸਤਾਰਾਂ ਇੰਚ ਆ ਤੇ ਕਮਰ ਪੰਦਰਾਂ ਇੰਚ ਆ ਤੇ ਹਿੱਪ ਇਹਨਾਂ ਦੀ ਸਾਢੇ ਉੱਨੀ ਇੰਚ ਆ, ਠੀਕ ਹੈ ਜੀ। ਵੀਡੀਓ ਦੇਖਣ ਲਈ ਐਂਡ ਤੱਕ ਜਰੂਰ ਬਣੇ ਰਹੋ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਠੀਕ ਹੈ ਜੀ। ਆ ਲਓ ਜੀ, ਹੁਣ ਕਮੀਜ਼ ਦੀ ਲੰਬਾਈ ਤਰਤਾਲੀ ਇੰਚ ਤਿਆਰ ਆ ਤਾਂ ਆਪਾਂ ਇੱਥੇ ਲਵਾਂਗੇ ਛਿਆਲੀ ਇੰਚ, ਠੀਕ ਹੈ ਜੀ, ਛਿਆਲੀ ਇੰਚ। ਆ ਲਓ ਜੀ, ਇਸ ਤਰ੍ਹਾਂ। ਹਾਂਜੀ, ਉਹ ਜਿਹੜਾ ਕਾਨ ਵਾਲਾ ਕੱਪੜਾ ਉਹ ਛਾਂਟੀ ਕਰ ਦਿੱਤਾ ਆਪਾਂ ਹਨਾ, ਤੇ ਇਹਨਾਂ ਦੇ ਕਮੀਜ਼ ਦੀ ਲੰਬਾਈ ਤਰਤਾਲੀ ਇੰਚ ਤਿਆਰ ਆ ਤਾਂ ਆਪਾਂ ਛਿਆਲੀ ਇੰਚ ਦੀ ਕਟਾਈ ਕਰਾਂਗੇ। ਛਿਆਲੀ ਇੰਚ ਦੀ ਮਾਰਕਿੰਗ ਕਰਕੇ ਕੱਪੜਾ ਡਬਲ ਫੋਲਡਿੰਗ ਕਰ ਲਿਓ ਜੀ। ਆ ਲਓ ਜੀ, ਛਿਆਲੀ ਇੰਚ ਮਾਰਕਿੰਗ ਕਰੋ। ਮਾਰਕਿੰਗ ਕਰਨ ਤੋਂ ਬਾਅਦ ਇਹਨੂੰ ਡਬਲ ਫੋਲਡਿੰਗ ਕਰ ਲਿਓ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ।
ਵੈਸੇ ਨਾ ਆਪਾਂ ਇਹਦੇ ਵਿੱਚ ਪੈਂਡਲ ਉਹ ਕਰਨੇ ਆ, ਲੇਸ ਲੇਸ ਦੇਣੀ ਹੈਗੀ, ਲੇਸ ਦੇ ਕੇ ਤੇ ਪੈਂਡਲ ਪਾਉਣੇ ਆ ਹਨਾ। ਤਾਂ ਪੈਂਡਲ ਕਹੋਗੇ, ਪੈਂਟੈਕਸ ਕਹੋਗੇ ਹਨਾ, ਜੋ ਵੀ, ਤੇ ਆਪਾਂ ਉਹਦਾ ਕਰਕੇ ਇਹਦੀ ਲੰਬਾਈ ਡਬਲ ਫੋਲਡਿੰਗ ਇਸ ਤਰ੍ਹਾਂ ਹੀ ਕਰਕੇ ਦੇਖਦੇ ਹਾਂ ਵੀ ਕਿੰਨੀ ਆ, ਤਾਂ ਫਿਰ ਉਹ ਕੱਪੜਾ ਐਕਸਟਰਾ ਵਿੱਚ ਰੱਖਦੇ ਹੋਏ ਉਹ ਪੈ ਜਾਊਗਾ। ਠੀਕ ਹੈ ਜੀ, ਇਸ ਤਰ੍ਹਾਂ ਚੁਤਾਲੀ ਇੰਚ ਆ ਜੀ, ਤਰਤਾਲੀ ਤਿਆਰ ਆ, ਤਾਂ ਆਪਾਂ ਉਹ ਵੀ ਪੈਣੇ ਆ ਹਨਾ ਵਿੱਚ, ਤਾਂ ਉਹ ਚੀਜ਼ ਨਾਲ ਆਪਣੀ ਸੈਟਿੰਗ ਆ ਜਾਊਗੀ। ਲੇਸ ਦੇਣੀ ਆ ਇੰਚ ਇੰਚ ਦੀ, ਦੋ ਲੇਸਾਂ ਦੇਖੀਆਂ ਜਾਣਗੀਆਂ ਤੇ ਪੈਂਡਲ ਪੈਣੇ ਆ। ਜਿਹੜੀ ਪਾਈਪਿੰਗ ਤਰਪਾਈ ਦਾ ਫੋਲਡਿੰਗ ਕਰਨਾ, ਉਹ ਆਪਾਂ ਨੂੰ ਐਕਸਟਰਾ ਕੱਪੜਾ ਲਾ ਕੇ ਜੋੜ ਪਾ ਕੇ ਫੋਲਡਿੰਗ ਕਰਨਾ ਪਊਗਾ, ਕੱਪੜਾ ਪੂਰਾ ਨਹੀਂ ਆ ਰਿਹਾ। ਠੀਕ ਹੈ, ਇਸ ਤਰ੍ਹਾਂ ਕਿਉਂਕਿ ਕੱਪੜੇ 'ਚ ਕਾਣ ਸੀਗੀ, ਉਹ ਆਪਾਂ ਛਾਂਟੀ ਕੀਤੀ ਆ, ਇਸ ਤਰ੍ਹਾਂ ਪੂਰਾ ਨਹੀਂ ਆਉਣਾ। ਜਿਹੜਾ ਆਪਾਂ ਤਰਪਾਈ ਦਾ ਕੱਪੜਾ ਉਹ ਜੋੜ ਲਾ ਕੇ ਨੀਚੋਂ ਸੈਟਿੰਗ ਕਰ ਦਾਂਗੇ, ਉਹ ਵੀ ਫਿਰ ਤੁਹਾਨੂੰ ਵੀਡੀਓ ਦੇ ਦਾਂਗੇ। ਠੀਕ ਹੈ ਜੀ, ਦੱਸ ਦਾਂਗੇ ਕਿਸ ਤਰ੍ਹਾਂ। ਆ ਲਓ ਜੀ, ਹੁਣ ਆਪਾਂ ਇਹਦਾ ਘੇਰਾ ਉਤਾਰਾਂਗੇ। ਘੇਰ ਹੈਗਾ ਜੀ ਇਹਨਾਂ ਦੇ ਉੱਨੀ ਇੰਚ ਤਿਆਰ, ਸਾਢੇ ਉੱਨੀ ਹੈਗਾ, ਤਾਂ ਵੀਹ ਹੀ ਕਰ ਦਿੰਦੇ ਆ, ਤੇ ਵੀਹ ਤੋਂ ਬਾਅਦ ਆਪਾਂ ਚਾਰ ਇੰਚ ਦਾ ਮਾਰਜਨ ਤੇਈ ਤੇਈ ਇੰਚ ਦੀ ਕਟਿੰਗ ਕਰ ਦਿੰਦੇ ਆ। ਠੀਕ ਹੈ ਜੀ, ਤੇਈ ਇੰਚ ਦੀ ਕਟਿੰਗ ਕਰ ਦੇਣੀ ਆ। ਪਾਈਪਿੰਗ ਲਾਉਣੀ ਹੁੰਦੀ ਤਾਂ ਚੌਵੀ ਦੀ ਕਰਨੀ ਸੀ। ਆ ਮਾਰਕਿੰਗ ਤੁਹਾਨੂੰ ਦਿਖ ਰਹੀ ਹੋਊਗੀ ਇਸ ਤਰ੍ਹਾਂ ਦੀ। ਠੀਕ ਹੈ ਜੀ, ਹੁਣ ਇਹਦੀ ਕਟਿੰਗ ਕਰਦੇ ਹਾਂ। ਕਟਿੰਗ ਕਰ ਦੇਖਿਓ ਤੁਸੀਂ। ਆ ਲਓ ਜੀ, ਇਹਦੀ ਕਟਿੰਗ ਕਰ ਦਿੱਤੀ ਆਪਾਂ ਇਸ ਤਰ੍ਹਾਂ। ਠੀਕ ਹੈ ਜੀ, ਅੱਗੇ ਆਪਾਂ ਮਾਰਕਿੰਗ ਕਰਕੇ ਕਟਿੰਗ ਕਰਕੇ ਬਾਅਦ ਚ ਤੁਹਾਨੂੰ ਮਿਲਦੇ ਹੁੰਦੇ ਆ। ਇਸ ਵਾਰ ਆਪਾਂ ਫੁੱਲ ਵੀਡੀਓ ਦੇ ਦਿੱਤੀ। ਆ ਲਓ ਜੀ, ਕਟਿੰਗ ਕਰ ਦਿੱਤੀ। ਹੁਣ ਜਾਂ ਚੌੜਾ ਪਣਾ ਹੁਣ ਕਰਨਾ, ਕੱਪੜਾ ਜੋ ਹੈਗਾ ਗਾ ਹਨਾ, ਇਹਦੇ ਆਪਾਂ ਬਾਜੂ ਨਿਕਲ ਜਾਣਗੇ, ਬਾਜੂ ਨਿਕਲ ਕੇ ਜੋ ਕੱਪੜਾ ਐਕਸਟਰਾ ਹੋਇਆ ਵਾ ਪੌਂਚਾਂ 'ਚ ਭਰ ਕੇ ਵਰਤਿਆ ਜਾਊਗਾ। ਠੀਕ ਹੈ ਜੀ, ਆ ਲਓ ਜੀ, ਹੁਣ ਇੱਕੋ ਜਿਹਾ ਕਰੋਗੇ, ਇੱਕੋ ਜਿਹਾ ਕਰਕੇ ਆ ਦੂਰਾ ਵਿਛਾਇਆ ਹੋਇਆ ਹੈਗਾ, ਕਟਿੰਗ ਕਰ ਲਓ ਪਹਿਲਾਂ। ਆ ਲਓ ਜੀ, ਇਸ ਤਰ੍ਹਾਂ।
ਉਧਰ ਦੋਨੇ ਪੱਲੇ ਇੱਕੋ ਜਿਹੇ ਕਰ ਲਿਓ ਜੀ, ਫਿਰ ਕੱਟ ਕਰਿਓ ਇੱਥੋਂ, ਠੀਕ ਹੈ ਜੀ। ਜੋ ਮਾੜਾ ਮੋਟਾ ਕੱਪੜਾ ਕਟਿੰਗ ਹੋਇਆ ਮੈਂ ਤੁਹਾਨੂੰ ਦੱਸੂੰਗੀ ਵੀ ਤਰਪਾਈ ਦਾ ਕਿਸ ਤਰ੍ਹਾਂ ਜੋੜ ਤੇ ਉਹਨੂੰ ਸਿਲਾਈ ਨੂੰ ਨੱਪ ਕੇ ਪਤਾ ਵੀ ਨਹੀਂ ਲੱਗਦਾ ਵੀ ਤਰਪਾਈ ਦਾ ਕੱਪੜਾ ਜੋੜ ਪਾ ਕੇ ਥੱਲੇ ਫੋਲਡਿੰਗ ਕੀਤਾ ਹੋਇਆ, ਠੀਕ ਹੈ ਜੀ। ਉਹ ਵੀ ਵੀਡੀਓ ਕਿਸੇ ਦਿਨ ਦੇਵਾਂਗੇ। ਹੁਣ ਇਹਨਾਂ ਨੂੰ ਉਸੇ ਤਰ੍ਹਾਂ ਪੱਲਿਆਂ ਨੂੰ ਅਲੱਗ-ਅਲੱਗ ਕਰੋਗੇ ਔਰ ਇਹਨਾਂ ਦੇ ਫਿਟਿੰਗ ਦੀ ਮਾਰਕਿੰਗ ਕਰ ਲਓਗੇ, ਠੀਕ ਹੈ ਜੀ। ਇਸ ਤਰ੍ਹਾਂ ਆਹ ਲਓ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਲਓ, ਵਿਛਾ ਕੇ ਵਲ ਵਗੈਰਾ ਕੱਢ ਲਓ, ਕੱਢ ਕੇ ਤੇ ਫਿਰ ਇਹਦੀ ਕਟਿੰਗ ਕਰ ਲਓ, ਠੀਕ ਹੈ ਜੀ। ਆਹ ਲਓ ਜੀ, ਇਸ ਤਰ੍ਹਾਂ ਇਸ ਤਰ੍ਹਾਂ ਕਰ ਲਓ। ਠੀਕ ਹੈ ਜੀ। ਇਸ ਤਰ੍ਹਾਂ ਵਲ ਵਗੈਰਾ ਚੰਗੀ ਤਰ੍ਹਾਂ ਕੱਢ ਲਿਆ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਇਹਦੇ ਆਪਾਂ ਇੱਕ ਵਾਲੀ ਜਾਲੀ ਦੇ ਕੇ ਹਨਾ, ਨੀਚੋਂ ਚਾਰ ਇੰਚ ਘੇਰ ਦੇ ਕੋਲ ਚਾਰ ਇੰਚ ਛੱਡ ਕੇ ਉਹ ਆਪਾਂ ਪਹਿਲਾਂ ਵੀਡੀਓ ਤੁਹਾਨੂੰ ਦੇ ਦਿੱਤੀ ਆ ਵੀ ਕਿਸ ਤਰ੍ਹਾਂ ਆਪਾਂ ਨੈੱਟ ਵਿੱਚ ਜੁਆਇੰਟ ਕਰਦੇ ਹੁੰਦੇ ਆ ਹਨਾ। ਫਰੰਟ ਪੱਲੇ ਦੇ ਵੀ ਕਰਨੀ ਆ, ਬੈਕ ਦੇ ਵੀ ਕਰਨੀ ਆ, ਉਹ ਤੁਹਾਡੀ ਇੱਛਾ ਹੋਊਗੀ। ਮੈਂ ਫਰੰਟ ਦੇ ਹੀ ਕੀਤੀ ਆ ਤੇ ਉਹ ਤੁਹਾਨੂੰ ਵੀਡੀਓ ਵੀ ਦਿੱਤੀ ਆ, ਠੀਕ ਹੈ ਜੀ। ਤੇ ਉਹ ਨੈੱਟ ਉਹ ਕਰਨ ਤੋਂ, ਜੁਆਇੰਟ ਕਰਨ ਤੋਂ ਬਾਅਦ ਆਪਾਂ ਇਹਨਾਂ ਦੇ ਮੋਢੇ ਤੱਕ ਪੈਂਡਲ ਪਾਵਾਂਗੇ ਉੱਪਰ ਲੇਸ ਦੇ ਹੀ, ਉਹ ਵੀ ਤੁਹਾਨੂੰ ਵੀਡੀਓ ਦੇਵਾਂਗੇ, ਠੀਕ ਹੈ ਜੀ, ਵੀ ਕਿਸ ਤਰ੍ਹਾਂ ਆਪਾਂ ਉਹਨਾਂ ਦਾ ਸੈਂਟਰ ਲੈਂਦੇ ਆ, ਕਿਸ ਤਰ੍ਹਾਂ ਉਹਦੀ ਉਹ ਕਰਦੇ ਆ, ਠੀਕ ਹੈ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੈਗਾ ਬਾਰਾਂ ਇੰਚ ਤਿਆਰ ਆ, ਬਾਰਾਂ ਇੰਚ ਤੇ ਮਾਰਕਿੰਗ ਕਰੋਗੇ, ਬਾਰਾਂ ਦਾ ਅੱਧ ਛੇ ਇੰਚ ਤੇ ਮੋਢਾ ਪਾਉਂਗੇ ਸੱਤ ਇੰਚ, ਠੀਕ ਹੈ ਜੀ। ਇਹ ਸੱਤ ਹੀ ਸਤਾਰਾਂ ਇੰਚ ਕਰਕੇ ਮੋਢਾ ਸੱਤ ਇੰਚ ਹੀ ਪਊਗਾ। ਸੱਤ ਹੀ ਸਤਾਰਾਂ, ਅਠਾਰਾਂ, ਉੱਨੀ ਦੇ ਸੱਤ ਇੰਚ ਪੈਂਦਾ, ਵੀਹ, ਇੱਕੀ, ਬਾਈ ਉਸ ਤੋਂ ਬਾਅਦ ਸਾਢੇ ਸੱਤ ਪੈਂਦਾ। ਲਾਸਟ ਤੇਈ, ਚੌਵੀ ਦੇ ਜੋ ਆਪਾਂ ਸਾਢੇ ਸੱਤ ਤੋਂ ਥੋੜ੍ਹਾ ਜਿਹਾ ਵੱਧ ਕਰ ਦਿੰਦੇ ਹੁੰਦੇ ਹਾਂ, ਨਹੀਂ ਸਾਢੇ ਸੱਤ ਲਾਸਟ ਆ ਜੀ। ਆ ਹੁਣ ਆਪਾਂ ਤੀਰੇ ਨਾਲੋਂ ਅੱਧਾ ਇੰਚ ਇੱਥੋਂ ਘੱਟ ਪਾਵਾਂਗੇ, ਸਾਢੇ ਪੰਜ ਇੰਚ ਜੀ, ਉੱਥੋਂ ਛੇ ਇੰਚ, ਸਾਢੇ ਪੰਜ ਤੇ ਛੇ ਨੂੰ ਮਿਲਾ ਲੈਣਾ ਇਸ ਤਰ੍ਹਾਂ ਜੀ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਇਸ ਤਰ੍ਹਾਂ ਇਹਦਾ ਬਾਕਸ ਬਣਾ ਲਓ ਇੱਕ ਤਰ੍ਹਾਂ ਦਾ। ਉਸ ਤੋਂ ਬਾਅਦ ਆ ਜਿਹੜੀ ਫਰੰਟ ਦੀ ਕਾਟ ਪਊਗੀ, ਇਹ ਸਵਾ ਕੁ ਇੰਚ ਦੀ ਪਊਗੀ ਇਹਨਾਂ ਦੇ, ਠੀਕ ਹੈ ਜੀ। ਬੈਕ ਦੀ ਪਊਗੀ ਦੋ ਦੀ, ਸਵਾ ਕੁ ਦੋ ਦੀ, ਇਸ ਤਰ੍ਹਾਂ ਜੀ।
ਆ ਦੋਨਾਂ ਗਲਿਆਂ ਦਾ ਜਿਹੜਾ ਹੈਗਾ ਮਾਰਜਨ ਸਵਾ ਕੁ ਦੋ ਤੇ ਕਰ ਦਾਂਗੇ, ਢਾਈ ਤੇ ਸਿਲਾਈ ਦੇ ਕੇ ਪੂਰਾ ਹੋ ਜਾਂਦਾ। ਟੇਢੀ ਕਾਟ ਪਾ ਦਿਓ। ਆਹ ਸਪੇਸ ਆ ਇਹਨਾਂ ਦੇ ਜੋ ਹੈਗੀ ਆ ਪੰਦਰਾਂ ਤਿਆਰ ਆ, ਸੋਲਾਂ ਦੀ ਮਾਰਕਿੰਗ ਕਰਾਂਗੇ। ਹਿੱਪ ਇਹਨਾਂ ਦੀ ਸਾਢੇ ਉੱਨੀ ਆ, ਉਹਦੀ ਮਾਰਕਿੰਗ ਕਰਾਂਗੇ ਇਸ ਤਰ੍ਹਾਂ ਜੀ, ਸਾਢੇ ਨੌ। ਓਕੇ ਜੀ। ਤੋਂ ਕਮਰ ਹੈਗੀ ਇਹਨਾਂ ਦੀ ਪੰਦਰਾਂ ਇੰਚ, ਸਾਢੇ ਸੱਤ ਤਾਂ ਅੱਠ, ਅੱਧਾ ਇੰਚ ਪਲੇਟਾਂ ਦਾ ਰੱਖਿਆ ਜਾਂਦਾ। ਠੀਕ ਹੈ ਜੀ। ਇਸ ਤਰ੍ਹਾਂ ਛਾਤੀ ਸਤਾਰਾਂ ਇੰਚ ਆ ਤਾਂ ਅੱਧਾ ਇੰਚ ਪਲੇਟਾਂ ਦਾ ਰੱਖਦੇ ਹੋਏ ਸਾਢੇ ਅੱਠ ਤੋਂ ਨੌ ਕਰਾਂਗੇ ਜੀ। ਇੱਥੋਂ ਅੱਧਾ ਇੰਚ ਪਲੇਟਾਂ ਦਾ ਰੱਖਣਾ ਆਪਾਂ। ਸਾਢੇ ਅੱਠ ਤੇ ਮਾਰਕਿੰਗ ਕੀਤੀ ਆ ਵਾਲੀ ਜੀ ਛਾਤੀ ਦੀ। ਓਕੇ ਹੋ ਗਿਆ ਜੀ। ਪਲੇਟ ਇਹਨਾਂ ਦੇ ਹੈਗੇ ਆ ਸਾਢੇ ਗਿਆਰਾਂ ਇੰਚ ਤੇ ਸਾਢੇ ਦਸ ਤੇ ਤਿਆਰ ਆ। ਸਪੇਸ ਉਹੀ ਸਾਢੇ ਤਿੰਨ ਆ ਜੀ। ਜਿੱਥੋਂ ਕਿਤੋਂ ਨਾ ਵੀ ਸਮਝ ਆਵੇ ਤੁਸੀਂ ਕਮੈਂਟ ਕਰ ਸਕਦੇ ਆ ਜੀ, ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਆਉਣ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਦਿੰਨੇ ਆ। ਠੀਕ ਹੈ ਜੀ। ਛੇ ਇੰਚ ਬੈਲਟ ਤਿਆਰ, ਪਲੇਟ ਤਿਆਰ ਆ। ਠੀਕ ਹੈ ਜੀ। ਇੱਥੋਂ ਹੈਗਾ ਢਾਈ, ਸਵਾ ਕੁ ਦੋ, ਸਵਾ ਕੁ ਦੋ ਇੱਥੋਂ ਆ ਜੀ। ਆਪਾਂ ਉਹੀ ਪਲੇਟ ਦਾ ਮੈਂ ਤੁਹਾਨੂੰ ਦੱਸਿਆ ਵੀ ਅੱਧ ਕਰਦੇ ਹੁੰਦੇ ਆ, ਜਾਂ ਤੁਸੀਂ ਇੱਥੋਂ ਚੌਦਾਂ ਇੰਚ ਤੇ ਮਾਰਕਿੰਗ ਤੇਰਾਂ ਇੰਚ ਤੇ ਕਰ ਲਿਆ ਕਰੋ। ਕਮਰ ਦੀ ਮਾਰਕਿੰਗ ਨਿਕਲ ਆਉਂਦੀ ਆ। ਕਮਰ ਦੀ ਮਾਰਕਿੰਗ ਆਪਾਂ ਪਹਿਲਾਂ ਹੀ ਲਾਤੀ, ਪਲੇਟ ਦੀ ਕੱਢਣੀ ਸੀਗੀ, ਪਲੇਟ ਦੀ ਨਿਕਲ ਆਈ। ਇਸ ਤਰ੍ਹਾਂ ਜੀ, ਇਸ ਤਰ੍ਹਾਂ, ਇਸ ਤਰ੍ਹਾਂ। ਠੀਕ ਹੈ ਜੀ। ਆ ਲਓ ਜੀ, ਹੁਣ ਬਸ ਸੇਮ ਆਪਾਂ ਇਹਦੀ ਉਸੇ ਤਰ੍ਹਾਂ ਕਟਿੰਗ ਕਰ ਦੇਵਾਂਗੇ। ਕੰਨੀ ਇੱਕ ਪਾਸੇ ਦੇ ਘੇਰੇ ਦੀ ਆ ਗਈ, ਇਹਦੇ ਵਿੱਚ ਉਹ ਉੱਤਰ ਜਾਣੀ ਆ। ਮੈਂ ਹਰੇਕ ਵੀਡੀਓ ਵਿੱਚ ਦੱਸ ਦਿੰਦੀ ਹੁੰਦੀ ਆ ਤੁਹਾਨੂੰ ਵੀ ਕੰਨੀ ਪਹਿਲਾਂ ਹੀ ਉਤਾਰ ਦਿਆ ਕਰੋ। ਕੰਨੀ ਕਮੀਜ਼ 'ਚ, ਬਾਂਹ 'ਚ ਔਰ ਬਾਟਮ 'ਚ ਕਦੇ ਵੀ ਕਿਤੇ ਵੀ ਨਾ ਲਾਓ, ਕਿਉਂਕਿ ਕੰਨੀ ਦੀ ਖਿੱਚ ਆ ਜੋ ਉਹ ਸੈੱਟ ਨਹੀਂ ਬਹਿੰਦੀ। ਠੀਕ ਹੈ ਜੀ। ਫਿਨਿਸ਼ਿੰਗ ਵੀ ਨਹੀਂ ਆਉਂਦੀ, ਖਿੱਚ ਸੈੱਟ ਵੀ ਨਹੀਂ ਆਉਂਦੀ। ਇੱਕ ਵਾਰ ਸਿਲਾਈ ਲਾਉਣ ਦੇ ਲਈ ਫਿਨਿਸ਼ਿੰਗ ਜ਼ਰੂਰ ਆਉਂਦੀ ਆ, ਪਰ ਬਾਅਦ 'ਚੋਂ ਸਿਲਾਈ ਦੀ ਫਿਨਿਸ਼ਿੰਗ ਬਹੁਤ ਤੰਗ ਕਰਦੀ ਆ, ਸੈੱਟ ਨਹੀਂ ਰਹਿੰਦੀ। ਠੀਕ ਹੈ, ਕੱਟ ਕੱਟ ਦਿਆ ਕਰੋ ਕੰਨੀ। ਆ ਲਓ ਜੀ, ਇਸ ਤਰ੍ਹਾਂ। ਹੁਣ ਫਰੰਟ ਪੱਲੇ ਦੀ ਉਹੀ ਕਾਟ ਪਾ ਦੇਣੀ ਆਪਾਂ, ਉੱਪਰੋਂ ਇੱਕ ਪੱਲਾ ਚੱਕੋਗੇ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਉਸੇ ਤਰ੍ਹਾਂ ਕਾਟ ਪਾ ਦਿਓ। ਓਕੇ ਹੋ ਗਿਆ ਜੀ। ਹੁਣ ਇਹਦੀ ਕਟਿੰਗ ਪਲੇਟਾਂ ਦੀ ਮਾਰਕਿੰਗ ਤੇ ਕੱਟ ਲਗਾ ਦਿਆ ਕਰੋ, ਦੂਸਰੇ ਪਾਸੇ ਪਲੇਟ ਪਾਣੇ ਈਜ਼ੀ ਹੋ ਜਾਂਦੇ ਆ। ਇਸ ਤਰ੍ਹਾਂ ਹੋ ਗਿਆ ਜੀ। ਹੁਣ ਪਲੇਟ ਉਸੇ ਤਰ੍ਹਾਂ ਦੂਸਰੇ ਪਾਸੇ ਪਹੁੰਚਦੇ ਕਰ ਦਿਓ। ਕੈਂਚੀ ਦੀ ਨੋਕ ਲੈ ਲਓ, ਐਂਚੀ ਟੇਪ ਦੀ ਨੋਕ ਲੈ ਲਓ, ਜਿੱਦਾਂ ਤੁਹਾਨੂੰ ਸੈੱਟ ਲੱਗਦਾ ਉੱਦਾਂ ਕਰ ਲਓ। ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਆ ਲਓ, ਫਰੰਟ ਔਰ ਬੈਕ ਪੱਲੇ ਦੇ ਪਲੇਟ ਇੱਕੇ ਮਾਰਕਿੰਗ ਦੇ ਵਿੱਚ ਹੋ ਜਾਣਗੇ, ਕਿਉਂਕਿ ਜੀ ਆਪਾਂ ਇੱਕ ਇੰਚ ਦਾ ਸਤਾਰਾਂ ਇੰਚ ਬਰੈਸਟ ਕਰਕੇ ਇੱਕ ਇੰਚ ਦਾ ਮਾਰਜਨ ਨਹੀਂ ਰੱਖਿਆ, ਉਸ ਲਈ ਇਸ ਪੱਲੇ ਦੇ ਵਿੱਚ ਹੀ ਕਟਿੰਗ ਇਕੱਠੀ ਹੀ ਮਾਰਕਿੰਗ ਕੀਤੀ ਜਾਊਗੀ ਬੈਕ ਔਰ ਫਰੰਟ ਦੇ ਪੱਲੇ ਦੀ ਪਲੇਟਾਂ ਦੀ ਦੀ। ਠੀਕ ਹੈ ਜੀ, ਅੱਗੇ ਆਪਾਂ ਅਲੱਗ-ਅਲੱਗ ਮਾਰਕਿੰਗ ਕਰਦੇ ਹਾਂ, ਹੁਣ ਆਪਾਂ ਇੱਕ ਵਾਰੀ 'ਚ ਹੀ ਮਾਰਕਿੰਗ ਕਰ ਦੇਵਾਂਗੇ। ਆ ਲਓ ਜੀ, ਹੁਣ ਇਹਨਾਂ ਨੂੰ ਮਿਲਾ ਦਿਓ ਆਪਸ ਵਿੱਚ, ਕੱਟ ਦੇ ਨਾਲ ਇੱਧਰ ਮਿਲਾ ਦਿਓ, ਇਹਨੂੰ ਇੱਧਰ ਮਿਲਾ ਦਿਓ। ਠੀਕ ਹੈ ਜੀ, ਇਹਨਾਂ ਪਲੇਟਾਂ ਦੇ ਉੱਪਰ ਉੱਪਰ ਸਟਿਚਿੰਗ ਦੇ ਕੇ ਫਿਨਿਸ਼ ਕਰ ਦਾਂਗੇ। ਹੁਣ ਆਹ ਵਾਲੀ ਸਿਲਾਈ ਵੀ ਦੂਸਰੇ ਪਾਸੇ ਆਪਾਂ ਮਾਰਕਿੰਗ ਡਾਰਕ ਕਰਨੀ ਹੈ। ਇਸ ਤਰ੍ਹਾਂ ਪਲਟੋ, ਪਲਟ ਕੇ ਇਹਨੂੰ ਉੱਪਰ ਚੰਗੀ ਤਰ੍ਹਾਂ ਵਲ ਕੱਢਦੇ ਹੋਏ ਵਿਛਾ ਦਿਓ। ਵਿਛਾ ਕੇ ਇਸ ਤਰ੍ਹਾਂ ਇਸ ਤਰ੍ਹਾਂ ਪਲੇਟ ਉੱਪਰ ਦਾਬ ਨਾਲ ਸਿਲਾਈ ਇੱਧਰਲੇ ਪਾਸੇ ਚੱਲ ਜਾਂਦੀ ਆ। ਆ ਲਓ ਜੀ, ਹੋ ਗਿਆ ਜੀ। ਇਸ ਤਰ੍ਹਾਂ ਮਾਰਕ ਡਾਰਕ ਕਰ ਦਿਓ ਤਾਂ ਕਿ ਆਪਾਂ ਨੂੰ ਕਦੋਂ ਮਰਜ਼ੀ ਸਟਿਚ ਕਰ ਲਓ ਚੱਕ ਕੇ, ਤਾਂ ਮਾਰਕ ਰਬ ਨਹੀਂ ਹੋਊਗਾ। ਠੀਕ ਹੈ ਜੀ, ਆ ਲਓ ਜੀ, ਹੁਣ ਇਹਨਾਂ ਦੇ ਗਲਿਆਂ ਦੀ ਕਟਿੰਗ ਉਸੇ ਵੇਲੇ ਕਟਿੰਗ ਕੀਤੀ ਜਾਂਦੀ ਆ ਜਦੋਂ ਆਪਾਂ ਸੂਟ ਉਹ ਕਰਾਂਗੇ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਆਪਣੀ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਹਰ ਰੋਜ਼ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿੰਦੇ ਰਹਿੰਦੇ ਹਾਂ। ਧੰਨਵਾਦ ਜੀ।